ਹਾਂਜੀ, patiala ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ ਸਰੂਪ ਰੱਖੇ ਗਏ ਸਨ। ਭਾਈ ਤੂਫਾਨ ਸਿੰਘ ਅਤੇ ਹੋਰ ਸਿੰਘਾਂ ਨੇ ਉੱਥੇ ਕਾਰਵਾਈ ਕੀਤੀ ਹੈ। ਇੱਥੇ ਇਸ ਘਰ ਦੇ ਵਿੱਚ ਬਿਲਕੁਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੋ ਰਿਹਾ ਸੀ। ਇੱਥੇ ਘਰ ਦੇ ਵਿੱਚ ਸ਼ਰਾਬ ਦਾ ਸੇਵਨ ਹੋ ਰਿਹਾ। ਇਸ ਕਰਕੇ ਇਸ ਘਰ ਦੇ ਵਿੱਚੋਂ ਜਿਹੜੇ ਸਤਿਗੁਰਾਂ ਦੇ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚਾਏ ਗਏ ਨੇ। ਬਾਕੀ ਵੀਡੀਓ ਤੁਸੀਂ ਦੇਖ ਲਓ।
ਹਾਂ ਜੀ, ਵਾਹਿਗੁਰੂ।
ਮਾਮੀ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇ ਜੈਕਾਰਾ ਗਿਆ ਨਿਹਾਲ ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ Guru Granth Sahib Ji ਕੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਓ ਜਾਓ ਜਾਓ, ਜਾ, ਤੂੰ ਜਾ। ਨਾ ਨਾ, ਤੂੰ ਨਹੀਂ ਆਣਾ। ਨਹੀਂ ਨਹੀਂ ਮਾਤਾ, 20 ਪੋਥੀਆਂ ਦਾ ਥੋੜਾ ਪਾਠ ਕਰਦੇ ਆ, ਇੱਕ ਪੋਥੀ ਦੇ ਪਾਠ ਹੋਊਗਾ? ਨਹੀਂ ਨਹੀਂ ਨਹੀਂ, 20 ਪੋਥੀਆਂ ਦਾ ਥੋੜਾ ਪਾਠ ਕਰਦੇ ਨੇ। ਪੋਥੀਆਂ ਦੇ ਉੱਤੋਂ ਇੰਨੀ ਇੰਨੀ ਮਿੱਟੀ ਲਾਈ ਆ ਸਾਨੇ, ਮੇਰੇ ਕੋਲ ਵੀਡੀਓ ਬਣੀ ਵੀ ਹੈ।
ਗੁੱਡਾ ਸਾਹਿਬ, ਅਸੀਂ ਸੁਖਮਨੀ ਸਾਹਿਬ ਕਰਨਾ ਪਰਸੋਂ, ਹੱਥ ਮੁੱਕ ਗਿਆ।
ਘੱਟੋ ਘੱਟ 20 ਪੋਥੀਆਂ ਨੇ ਯਾਰ, ਇੱਕ ਥੋੜੋ 20 ਪੋਥੀਆਂ।
ਮੈਂ ਆਪੇ ਦੇਊਂਗੀ, ਮੈਂ ਆਪੇ ਦੇਊਂਗਾ, ਮੈਂ ਦੇ ਦੂੰਗੀ, ਆਪੇ ਲਿਆਉਂਗੀ। ਮੈਂ ਜਾ ਕੇ ਆਪੇ ਆ ਰਹੇ ਸਾਡੇ ਬੰਦੇ ਆ ਰਹੇ। ਜਾਓ ਨਾ ਕਿਸੇ ਨੇ ਸਾਡੇ ਆ ਰਹੇ ਨੇ। ਬੇਟਾ, ਮੇਰੀ ਗੱਲ
ਬਾਬਾ ਜੀ, ਕਰੋ ਸੇਵਾ ਜਾ ਕੇ, ਕੋਹਲੀ ਸਾਹਿਬ ਨੂੰ ਭੇਜੋ। ਬਾਬਾ ਜੀ, ਕਰੋ, ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਆਪਾਂ ਨੂੰ ਕਿਹਾ, ਜਾਓ। ਵਾਹਿਗੁਰੂ ਜੀ, ਹਾਂਜੀ ਹਾਂਜੀ।
ਕਿਹੜਾ ਲੈ ਲੱਗਿਆ?
ਦਿਖਾਓ ਯਾਰ ਅੰਦਰ ਵੀਡੀਓ ਬਣਾ ਯਾਰ।
ਲੈ ਵੀਡੀਓ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ 8-9 ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਘਰੇ ਗਏ ਆ, ਕਦੇ ਇਹ ਤੇਲ ਡੋਲ ਕੇ ਦਿਖਾਉਂਦੇ ਨੇ, ਕਦੇ ਤਲਵਾਰਾਂ ਦਿਖਾਉਂਦੇ ਨੇ ਸਾਨੂੰ। ਅੱਜ ਵੀ ਇਹਨਾਂ ਨੇ ਐਸਜੀਪੀਸੀ ਵਾਲਿਆਂ ਦੀ ਮਦਦ ਨਾਲ ਅੱਜ ਵੀ ਬਹੁਤ ਮੁਸ਼ਕਲ ਕਿੰਨੇ ਦਿਨਾਂ ਬਾਅਦ ਮਤਲਬ ਅੱਜ ਮਹਾਰਾਜ ਸਰੂਪ ਲੈ ਕੇ ਆਇਆ। ਉਹ ਦੇਖੋ, ਹੁਣ ਬੀਬੀ ਨੇ ਉਹ ਰੱਖਤਾ ਸੀ, ਸਾਹਿਬ ਰੱਖਤਾ, ਉਹ ਚੱਕ ਲਿਆ।
ਜਦੋਂ ਮਹਾਰਾਜ ਲੈ ਲਿਆ ਤੇ ਮੇਰੇ ਗੁੱਡਾ ਸਾਹਿਬ ਹੀ ਲੈ ਲਿਆ।
ਮਾਤਾ, ਗੁਰੂ ਘਰ ਜਾ ਰਿਹਾ, ਗੁਰੂ ਘਰ ਜਾ ਰਿਹਾ।
ਇੱਧਰ ਤੱਕ ਗੱਲ ਕਰ ਤੇਰੀਆਂ ਡਾਂਗਾਂ ਚੱਲਦੀਆਂ।
ਮਾਤਾ ਜੀ, ਦੇਖੋ ਜੀ ਹੁਣ, ਦੇਖੋ ਇਹ ਮੁੰਡਾ ਇਹਨਾਂ ਦਾ ਸ਼ਰਾਬ ਪੀਂਦਾ, ਚਿੱਟਾ ਵੇਚਦਾ, ਵਪਾਰੀ ਆ ਚਿੱਟੇ ਦਾ ਹੀ, ਚਿੱਟੇ ਦਾ ਵਪਾਰੀ ਆ ਉਹ।
ਇੱਕ ਤੋਂ ਸ਼ਬਦ ਦੇ ਨਾਲ ਪਰਿਵਾਰ ਆ।
ਤੇ ਘੱਟੋ ਘੱਟ 20 ਪੋਥੀਆਂ ਹਜੇ ਵੀ ਪਈਆਂ ਨੇ ਇਹਨਾਂ ਦੇ ਘਰੇ ਉੱਪਰ ਆਪਣੇ ਕਮਰੇ 'ਚ ਇਹਨਾਂ ਨੇ। ਉਹ ਦੇਖੋ ਘਰ ਕਿੰਨਾ ਵਧੀਆ ਬਣਿਆ ਹੋਇਆ, ਕਿਰਾਏ ਭਈਏ ਦੇ ਭਈਆਂ ਨੂੰ ਕਿਰਾਏ ਤੇ ਦਿੱਤਾ, ਕਮਰੇ ਪੂਰੇ ਟੌਪ ਦੇ ਨੇ।
ਤੂੰ ਦੇ ਕੇ ਜਾਣੀ ਹੈ।
ਪੂਰੇ ਟੌਪ ਦੇ ਕਮਰੇ, ਮਹਾਰਾਜ ਦੇ ਦਰਬਾਰ ਵਾਲਾ ਕਮਰਾ ਚੋਂਦਾ ਵੀ ਆ ਔਰ ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ ਹੈਗਾ ਉੱਥੇ। ਮਹਾਰਾਜ ਦੀ ਪੂਰੀ beadbi ਕੈਦ ਕਰੇ ਹੋਏ ਨੇ। 6 ਮਹੀਨਿਆਂ ਬਾਅਦ ਇਹ ਪ੍ਰਕਾਸ਼ ਕਰਦੇ ਨੇ, 6 ਮਹੀਨਿਆਂ ਬਾਅਦ ਸੁੱਖ ਆਸਣ ਕਰਦੇ ਨੇ। ਇੰਨੀਆਂ ਬੀੜੀਆਂ ਕੱਢੀਆਂ ਉੱਤੇ ਅਸੀਂ ਨੇ ਇਹਨਾਂ ਦੇ ਕਮਰਿਆਂ 'ਚੋਂ ਭਈਆਂ ਦੇ, ਤਮਾਕੂ ਕੱਢਿਆ ਔਰ ਜਦੋਂ ਅਸੀਂ ਆਉਂਦੇ ਹਾਂ, ਕਦੇ ਸਾਡੇ ਮਗਰ ਸ਼ਸਤਰ ਪਾ ਕੇ ਪੈਂਦੀ ਆ ਮਾਤਾ, ਕਦੇ ਤੇਗ ਲੈ ਕੇ ਪੈਂਦੀ ਆ। ਬਜ਼ੁਰਗ ਮਾਤਾ, ਅਸੀਂ ਨਹੀਂ ਕੁਝ ਕਹਿਣਾ ਚਾਹੁੰਦੇ। ਪ੍ਰਸ਼ਾਸਨ ਦੀ ਮਦਦ ਨਾਲ ਬੜੀ ਮੁਸ਼ਕਲ ਨਾਲ ਅੱਜ ਮਹਾਰਾਜ ਸਰੂਪ ਲੈਤੇ ਗਏ ਨੇ ਉਰੋਂ। ਬਹੁਤ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਐਸਐਚਓ ਸਾਹਿਬ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਡਾ ਸਾਥ ਦਿੱਤਾ। ਮਹਾਰਾਜ ਐਵੇਂ ਹੀ ਕਾਰਵਾਈ ਕਰਦੇ ਰਹਾਂਗੇ ਜੀ। ਨੰਬਰ ਮੇਰਾ ਹੈਗਾ 9653700602, 9653700602।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।